ਆ ਇੱਧਰ ਹੀ ਸਾਹਿਬ, ਇੱਧਰ ਵੇਖੋ, ਇਹ ਅਫਸਰ ਨੇ, ਇਹਨਾਂ ਨੇ ਕੰਮ ਕਰਨਾ। ਮਾਰੋ ਆਰਡਰ, ਕਿਹੜਾ ਕੰਮ ਕਰਾਉਣਾ ਜੀ?
ਆ ਵੇਖੋ, ਆ ਕੱਢਿਆ ਭਾਈ, ਲੈ ਹੀ ਨਹੀਂ ਗਿਆ ਚੱਕ ਕੇ। ਵੇਖੋ ਤੁਸੀਂ ਗੇਟ ਦੇ ਅੱਗੇ।
ਇੱਧਰ ਵਿਖਾਓ
ਆ ਇੱਧਰ ਵੇਖੋ, ਹੁਣ ਇੱਥੇ ਕੁੜੀ
ਉਹ ਲੈ ਕੇ ਨਹੀਂ ਗਏ ਕੱਢਿਆ।
ਇੱਕ ਮਿੰਟ ਮੇਰੇ
ਉਹ ਗੇਟ ਦੇ ਅੱਗੇ ਤੇ ਵੇਖੋ ਕਰੀ। ਦੋ ਮਿੰਟ ਆਓ ਤੁਸੀਂ।
ਇੱਕ ਮਿੰਟ, ਇੱਕ ਮਿੰਟ, ਹਾਂਜੀ।
ਸਾਡਾ ਕਾਰਡ ਨਹੀਂ ਬਣਿਆ। ਮੇਰੇ ਤੇ ਸੱਤ ਲੱਖ ਰੁਪਈਆ ਲੱਗ ਗਿਆ ਜੀ।
ਰਾਸ਼ਨ ਵਾਲਾ ਕਾਰਡ?
ਹਾਂ, ਜੋ ਕਾਰਡ ਮੇਰਾ ਬਣਾ ਹੁੰਦਾ, ਸੁਣਦਾ ਜਾਵੇ, ਮੇਰਾ ਕਾਰਡ ਬਣਾ ਹੁੰਦਾ ਤੇ ਮੇਰੇ ਸਿਮ ਬਣ ਜਾਂਦੀ।
ਤੁਹਾਡੇ ਰਾਸ਼ਨ ਕਾਰਡ ਹੁਣ ਨਵੇਂ ਬਣਨੇ ਨੇ, ਮੈਂ ਬਣਵਾ ਦਿੰਦਾ।
ਤੇ ਆ ਮੇਰੀ ਮਿਹਨਤ ਹੈਗੀ।
ਉਹ ਨਾ ਮਾਤਾ ਜੀ, ਮੈਂ ਬਣਵਾ ਬਣਵਾ
ਤੇ ਮੈਂ ਨਾ ਭਰਾ ਠੱਗ ਠਗਾ ਤੇ ਮੇਰੇ ਦੇ ਪੈਸਾ ਲਾ।
ਆਪਣੇ
ਮਾਤਾ ਜੀ, ਬੰਨੇ ਨੇ ਹੁਣ, ਬੰਨੇ ਨੇ।
ਤੁਸੀਂ ਐਂ ਕਰੋ, ਇਹਨਾਂ ਦਾ ਨੋਟ ਕਰੋ, ਮੈਂ ਇਹਨਾਂ ਦਾ ਰਾਸ਼ਨ ਕਾਰਡ।
ਕਾਟ ਕਟੀਵਨ ਸਾਰੀ ਦੁਨੀਆ ਦੇ, ਸਾਰੀ ਦੁਨੀਆ ਦੇ ਕੱਟੇ ਜਾਣ।
ਇੰਨੇ ਕਾ ਮੇਰੇ
ਜਿਹੜੇ ਕੋਈ ਹੱਜੀ ਵਾਲੇ ਨੇ, ਉਹਨਾਂ ਦੇ ਕਾਰਡ ਕੱਟੇ।
ਨਹੀਂ ਮਾਤਾ ਜੀ, ਜਿੰਨਾ ਜਿੰਨਾ ਦੇ ਨਹੀਂ ਬਣੇ ਦੱਸ ਦੇ, ਬਣਾ ਦਾਂਗੇ।
ਬਠਿੰਡੇ ਹੋਇਆ ਆਪਰੇਸ਼ਨ ਹੋਇਆ ਜੀ।
ਮੈਂ ਮਾਤਾ
ਸੱਤ ਲੱਖ
ਨਾਮ ਦੱਸੋ ਤੁਸੀਂ ਆਪਦਾ ਨਾਮ ਦੱਸੋ।
ਰਿਪੋਰਟਾਂ ਵੇਖੋ।
ਨਾਮ ਲਿਖੋ।
ਮਾਰਦਾ ਬੀਬੋ ਬਾਈ।
ਵੀਰੋ ਬਾਈ। ਵੀਵੋ।
ਇੱਥੇ ਅਸੀਂ ਕਿਹੜਾ ਨਾ ਆਖੇ ਤਾਂ ਨਹੀਂ ਡਿੱਗਿਆ ਸੀ, ਆਪ ਡਿੱਗੇ ਹੋਏ ਮੇਰਾ ਮੁੰਡਾ ਹੈਗਾ ਸਿੱਧ ਸਾਹਿਬ ਹੈਗਾ ਨਾ।
ਕੋਈ ਹੈਗਾ ਤਾਂ ਦੱਸੋ। ਮਾਤਾ ਦਾ ਫੋਨ ਨੰਬਰ ਹੈਗਾ ਤਾਂ ਦੱਸੋ।
ਮੇਰੇ ਨਹੀਂ ਨਹੀਂ ਯਾਰ, ਪੜੇ ਹੋਈਏ ਤਾਂ ਮੁੜ ਅਸੀਂ ਕੋਈ ਕੰਮ ਕਰਨਾ।
ਗਲੀ ਨੰਬਰ, ਗਲੀ ਕਿਹੜੀ ਹੈ?
ਗਲੀ ਕਿਹੜੀ ਤੁਹਾਡੀ?
ਚਾਰ ਨੰਬਰ ਗਲੀ ਹੈ ਜੀ। ਤੇ ਫਿਰ ਮੈਂ ਕਾਰਡ ਤੈਨੂੰ ਕਾਰਡ ਤਾਂ ਵਿਖਾਵਾਂ ਨਾ, ਤੁਸੀਂ ਆਖੋ ਵੀ ਠੀਕ ਹੈ, ਇਹਨਾਂ ਦੇ ਪੈਸਾ
ਮਾਤਾ ਤੁਹਾਡਾ ਮੈਂ ਬਣਵਾ ਬਣਵਾ ਦਿੰਦਾ ਜੀ, ਬਣਵਾ।
ਤੁਹਾਡਾ ਵੀ ਕਿਸੇ ਦਾ ਹੈਗਾ ਤਾਂ?
ਈਓ ਸਾਹਿਬ, ਹੁਣ ਮਾਤਾ ਜੀ ਦੀ ਗੱਲ ਸੁਣ ਲਈ।
ਇਹਨਾਂ ਦਾ ਨੰਬਰ ਕੋਈ ਨਹੀਂ ਪਤਾ ਜੀ। ਉਹਨਾਂ ਇੰਨੀਆਂ ਦਵਾਈਆਂ ਜਿਹੜੀਆਂ ਨੇ ਮੈਂ ਖਾਂਦੀ ਪਈਆਂ ਦਿਨ ਪਰ ਰਾਤ।
ਮਾਤਾ ਜੀ ਸਵੇਰੇ ਆਉਣਗੇ, ਜਿੱਥੇ ਜਿੱਥੇ ਤੁਸੀਂ ਸਫਾਈ ਕਰਾਉਣੀ ਹੈ ਇਹਨਾਂ ਨੂੰ ਆਰਡਰ ਦਿੱਤੀ ਜਾਣਾ, ਆਪੇ ਕਰਕੇ
ਸਫਾਈ ਤਾਂ ਬੱਲੇ ਇਹਨਾਂ ਇਹ ਵੀ ਵੇਖ ਸਕਦੇ ਨੇ ਵੀ ਆ ਗਈਆਂ।
ਬਸ ਤੁਸੀਂ ਦੱਸਣਾ ਜੇ ਹੁਣ।
ਅਸੀਂ ਦੱਸਿਆ।
ਇੱਧਰ ਮੇਰਾ ਨੰਬਰ ਦੇ, ਜੇ ਕੱਲ ਸ਼ਾਮ ਤੱਕ ਨਾ ਹੋਏ ਤਾਂ ਮੈਨੂੰ ਫੋਨ ਕਰਨਾ ਜੇ, ਫਿਰ ਮੈਂ ਕਰਾਂਗਾ ਇਹਨਾਂ ਨਾਲ ਗੱਲ ਸਾਰਿਆਂ ਨਾਲ।
ਤੇਰੀ ਬੂਹਾ ਗਲਾ ਦੇ ਨਾਲ ਪੰਡਾ
ਕਦੇ ਆਪ ਗਈਆਂ ਫੜ ਜਾਣਾ
ਨੰਬਰ ਆ ਨੰਬਰ ਲੈਂਦੇ ਪਏ ਨੇ ਤੁਹਾਨੂੰ।
ਮਿਲੇ ਕਿ ਨਾ ਮਿਲੇ।
ਤੁਸੀਂ ਮੇਰਾ ਨੰਬਰ ਲਓ, ਜੇ ਕੱਲ ਸ਼ਾਮ ਤੱਕ ਸਫਾਈ ਨਹੀਂ ਹੁੰਦੀ ਮੈਨੂੰ ਦੱਸਣਾ ਜੇ।
ਆ ਤੇਰੇ ਝੋਲੀ ਫਾੜ ਕੇ ਤੇ ਅਸੀਂ ਪੈਸਾ ਲਾਇਆ ਜਿਹੜਾ ਹੈ ਗਰੀਬਾਂ ਨੇ ਲਾਇਆ ਉਹਨਾਂ ਦਾ।
ਕੱਲ ਕੱਲ ਸਫਾਈਆਂ ਕਰਕੇ ਮੈਨੂੰ ਫੋਟੋ ਭੇਜਣੀ ਹੈ ਸਫਾਈ, ਤੇ ਰੈਗੂਲਰ ਸਫਾਈ ਹੋਣੀ ਚਾਹੀਦੀ ਹੈ।
ਤੇ ਅਜੇ ਵੀ ਮੇਰੀ ਦਵਾਈ ਚੱਲਦੀ ਪਈ।
ਮਾਤਾ ਮੈਂ ਕਰਾ ਕਰਾ
ਚੱਲਦੀ
ਨੰਬਰ ਆ ਨੰਬਰ ਰੱਖੋ ਤੁਸੀਂ।
ਚਲੋ ਅੱਗੇ ਦੱਸੋ ਮੈਨੂੰ।
ਹੁਣ ਇੱਥੇ ਆ ਕਿਹੜਾ ਨਹੀਂ ਪਾ ਡਿੱਗਾ, ਇੱਥੇ ਵੱਡੇ ਤੋਂ ਵੱਡੇ ਡਿੱਗੇ ਹੋਏ ਸਾਰੇ।
ਹਾਂਜੀ ਸਰ, ਕੰਪਲੀਟ ਹੀ ਕੰਪਲੀਟ।
ਮਾਤਾ ਨਹੀਂ ਡਿੱਗਦੀ।
ਸਵੇਰੇ ਟੀਮ, ਸਵੇਰੇ ਸਰ
ਭੇਜ ਦਾਂਗੇ ਸਰ ਸਾਰੇ। ਕੱਲ ਮੈਨੂੰ ਸ਼ਾਮ ਨੂੰ ਫੋਟੋਆਂ ਭੇਜਣੀਆਂ ਨੇ ਕੰਮ ਕਰ, ਠੀਕ ਹੈ?
ਪੰਦਰਾਂ ਗੱਡੀ ਬੰਦੇ
ਰੈਗੂਲਰ ਸਫਾਈ ਹੋਣੀ ਚਾਹੀਦੀ ਹੈ, ਠੀਕ ਹੈ ਜੀ?
ਹੋਣਗੇ ਇੱਧਰ ਕਿੱਧਰ ਲੈ ਚੱਲੇ ਨੇ? ਉਹ ਪਤਾ ਨਹੀਂ, ਉਹ ਕਹਿੰਦੇ ਨਿਕਲਿਆ ਕਿਸੇ ਨੂੰ ਘਰੇ ਲੈ ਚੱਲੇ। ਹਾਂਜੀ, ਉਹ ਜਿਹੜਾ ਪਿੱਛੇ ਟੈਂਕੀ ਗਈ ਹੈ।
ਠੀਕ ਹੈ। ਆ ਤੁਹਾਡੇ ਹੁਣ ਨਾ ਸਰਵੇ ਕਰਾ ਰਹੇ ਆ, ਅਹ ਪੀਣ ਦੇ ਪਾਣੀ ਦੀ ਪਾਈਪਲਾਈਨ ਇੱਥੇ ਨਹੀਂ ਹੈ, ਉਹ ਵੀ ਸਾਰੇ ਸਰਵੇ ਕਰਾ ਕੇ ਤੁਹਾਡਾ ਨਾ ਬਣਵਾਉਣ ਲੱਗਿਆ, ਪਾਈਪਾਂ ਦਾ ਪਵਾਉਣ ਲੱਗਿਆ। ਇਹ ਲੈ ਲਓ ਸਾਰਾ ਜਿੱਥੇ ਜਿੱਥੇ ਨਹੀਂ ਹੈ।
ਇਹ ਹੋ ਗਿਆ ਸਰ, ਗਲੀਆਂ ਸਾਰੀਆਂ ਹੋ ਗਈਆਂ ਵਿੱਚ।
ਠੀਕ ਹੈ, ਇਹ ਸਾਰਾ ਵਿੱਚ ਲੈ ਲਓ ਐਸਟੀਮੇਟ।
ਹਾਂਜੀ ਹਾਂਜੀ ਸਰ।
ਈਓ ਸਾਹਿਬ, ਕਿਹੜਾ ਏਰੀਆ ਹੋਰ ਰਹਿੰਦਾ ਸ਼ਹਿਰ 'ਚ ਕੋਈ ਰਵੇ ਨਾ।
ਇੱਕ ਸਰ ਪਾਰਕ ਦਾ ਥੋੜਾ ਜਿਹਾ ਸੁਧਾਰ ਹੋ ਜੇ ਤਾਂ ਬਜ਼ੁਰਗ ਬੰਦੇ, ਬੱਚੇ ਚਲੋ ਖੇਡ ਲੈਣ ਸ਼ਾਮ ਵੇਲੇ।
ਇੱਕ ਮਿੰਟ, ਉਹ ਕਰਦੇ ਆ ਆਪਾਂ, ਇੱਕ ਮਿੰਟ। ਆ ਆ ਗਿਆ ਉਹੀ ਆਪਣਾ ਸਲੇਮ ਸ਼ਾਹ ਰੋਡ, ਪੰਪ ਦੇ ਸਾਹਮਣੇ ਜਿਹੜੀ ਉਹ ਬਾਊ ਜੀ ਚੰਦੋਰਾ ਮਹੱਲੇ ਵਾਲੀ ਸੜਕ, ਉੱਥੇ ਆ ਗਈ
ਸਲੇਮ ਸ਼ਾਹ ਪੰਪ ਦੇ ਸਾਹਮਣੇ। ਹਾਂਜੀ ਹਾਂਜੀ ਹਾਂਜੀ। ਤੇ ਆਹ ਪੰਪ ਦੇ ਨਾਲ ਢਿੰਗੜਾ ਕਲੋਨੀ, ਢਿੰਗੜਾ ਕਲੋਨੀ ਆ ਗਈ ਸਾਰੀ।
ਜਿੱਥੇ ਆਪਾਂ ਸੀਵਰੇਜ ਪਾ ਰਹੇ ਆ। ਓਕੇ, ਆ ਕਿਹੜੀ ਹੈ?
ਇਹ ਉਹ ਚਨੱਕਿਆ ਸਕੂਲ ਦੇ ਸਾਹਮਣੇ ਐਂਡ ਤੇ ਜਾ ਕੇ ਅ, ਕਲੋਨੀ ਦੇ ਬੈਕ ਸਾਈਡ ਦਾ ਸਾਹਮਣੇ ਕਲੋਨੀ ਬੈਕ ਸਾਈਡ ਸਾਰੀ, ਬੈਕ ਸਾਈਡ ਏਰੀਆ।
ਰਾਧਾ ਸਵਾਮੀ ਕਲੋਨੀ ਆ ਗਈ ਤੇ ਮਲੋਟ ਰੋਡ ਲੈ ਲਈ,
ਆਹ ਮਲੋਟ ਰੋਡ ਸਾਰਾ ਪੈਂਚਲੇ ਦਾ ਯੈਲੋ ਸਾਰਾ ਮਲੋਟ ਰੋਡ ਸਾਰਾ।
ਇਹ ਵੀ ਲੈ ਲਈ, ਤੇ ਇੱਧਰ ਆਪਣਾ ਮਾਧਵ ਨਗਰੀ ਵਾਲਾ ਸਾਈਡ ਲੈ ਲਿਆ,
ਮਾਧਵ ਨਗਰ ਜਿੱਥੇ ਸੀਵਰ ਪਿਆ ਸਰ ਸਾਰਾ ਵਾਲਾ ਪੈਣਾ।
ਤੇ ਦੁਰ- ਇੱਧਰ ਦੁਰਗਾ ਕਲੋਨੀ ਵਾਲਾ ਏਰੀਆ,
ਆਹ ਹੀ ਆ ਗਿਆ ਸਰ ਦੁਰਗਾ ਕਲੋਨੀ ਚ
ਆ
ਧੋਬੀ ਘਾਟ ਵਾਲਾ
ਆਹ ਹੀ ਸਾਰਾ ਆ ਗਿਆ।
ਦੁਰਗਾ ਕਲੋਨੀ ਆ ਤੇ ਬਣ ਗਈ ਹੈ
ਆ ਸਾਰਾ।
ਆਹ ਹੀ ਕਲੋਨਾ ਉਹ ਦੁਰਗਾ ਹੋ ਗਿਆ ਸੀ, ਇੱਧਰ ਰਹਿ ਗਿਆ।
ਹਾਂ, ਉਹ ਪ੍ਰਾਈਵੇਟ ਹੈ ਨਾ, ਤਾਂ ਬਣ ਗਈ ਨਾ।
ਇਹ ਜਿੰਨੇ ਵੀ ਤੁਸੀਂ ਨਾ ਏਰੀਆ ਰਹਿੰਦੇ ਨੇ ਜਿੱਥੇ ਪਾਈਪਲਾਈਨ ਪੀਣ ਦੇ ਪਾਣੀ ਨਹੀਂ ਪਹੁੰਚਿਆ, ਇਹ ਤੁਹਾਡੀ ਡਿਊਟੀ ਹੈ, ਦੋ ਤਿੰਨ ਦਿਨਾਂ 'ਚ ਸਾਰਾ ਸਰਵੇ ਕਰਾ ਦਿਓ।
ਹਾਂਜੀ।
ਠੀਕ ਹੈ, ਉੱਪਰ ਰਿਪੋਰਟ ਭੇਜਣੀ ਹੈ ਤੇ ਉਹਨੂੰ ਪਾਸ ਕਰਾ ਕੇ ਆਪਾਂ ਪਾਈਪਾਂ ਪਾਈਏ, ਪਾਣੀ ਪਹੁੰਚਾਈਏ।
ਇਹ
ਜਗਦੀਪ ਜੀ, ਆਹ ਸੁਣੋ ਇਹਨਾਂ ਦੀ ਗੱਲ।
ਇੱਕ ਐਮਐਲਏ ਸਾਹਿਬ, ਇੱਕ ਹੋਰ ਹੈ ਜੀ ਬੇਨਤੀ। ਇੱਥੇ ਮੈਂ ਇੱਥੇ ਅੰਦਰ ਉਹ ਮੇਰਾ ਸੀ ਹੋਗਾ ਉੱਥੇ ਮੈਂ ਕਹਾ ਇੱਧਰ ਉਹਨਾਂ ਨੂੰ ਹੁਣ ਰਾਤ ਨੂੰ ਇੱਥੇ ਅੰਦਰ ਨਾ ਕਿ ਇੱਕ ਤੇ ਟੀਕੇ ਵਾਲੇ ਅਹ, ਸਾਰੇ ਕਰਦੇ ਨੇ ਸਮੱਸਿਆ ਬਹੁਤ ਜ਼ਿਆਦਾ ਰਾਤ ਨੂੰ ਹੈ ਨਾ, ਉਹ ਉਹਨਾਂ ਨੂੰ ਤੰਗ ਕਰਦੇ ਨੇ।
ਨ- ਨਸ਼ੇ ਵਾਲੀ ਸਮੱਸਿਆ ਵੀ ਹੈਗੀ ਹੈ ਜੀ ਪਿਛਲੇ ਪਾਸੇ। ਨਸ਼ੇ ਵਾਲੀ ਸਮੱਸਿਆ ਵੀ ਹੈਗੀ ਹੈ ਇੱਧਰ।
ਇੱਕ ਸੱਟਾ ਦੋ ਚੀਜ਼ਾਂ ਤੇ ਅੰਦਰ ਨਾ ਕਿ ਆਹ ਤੁਹਾਡੇ ਆਉਣ ਤੋਂ ਪਹਿਲਾਂ ਹੀ ਅੰਦਰ ਨਾ ਕਿ ਬ- ਚੱਲ ਰਿਹਾ ਸੀ।
ਅਗਰ ਥੋੜਾ ਬਹੁਤਾ ਡਿਵੈਲਪ ਹੋ ਗਿਆ ਨਾ ਜੀ, ਉਹ ਨਸ਼ੇ ਵਾਲੇ ਵੀ ਭੱਜ ਜਾਣਗੇ, ਕਿਉਂਕਿ
ਹਾਂ, ਭੱਜ ਜਾਣਗੇ ਜੀ, ਇਹ ਤਾਂ ਹੈ, ਡਿਵੈਲਪ ਨਹੀਂ ਹੈਗਾ ਨਾ ਇੱਥੇ।
ਉਹ ਤਾਂ ਖਾਲੀ ਥਾਂ ਪਾਲਦੇ ਨੇ।
ਲਾਈਟਾਂ ਲੱਗ ਗਈਆਂ, ਕੁਝ ਲਾਈਟਾਂ ਲੱਗ ਜਾਣਗੀਆਂ ਤੇ ਕੁਝ ਥੋੜਾ ਬਹੁਤਾ ਭਰਤੀ ਭੁਰਤੀ ਪੈ
ਹਾਂ,
ਨਸ਼ੇ ਦੇ ਵੇਖੋ,
ਜਾਏਗੀ, ਉਹਦੇ ਨਾਲ ਹੀ ਫਰਕ ਪੈ ਜਾਏਗਾ ਜੀ।
ਨਸ਼ੇ ਵਾਲੇ ਅਸੀਂ ਫੜੇ ਬਹੁਤ ਨੇ।
ਫਿਰ ਜੇ ਕਿਸੇ ਦਾ ਪਲਾਟ ਅਗਲਾ ਆਪਦਾ ਕਵਰ ਨਹੀਂ ਕਰਨ ਦੀ ਕਰੇਗਾ ਵੀ ਹਾਂ ਮੈਂ ਕਵਰ ਕਰਾਂ।
ਮੈਨੂੰ ਨਾ ਤੁਸੀਂ ਦੱਸਿਓ ਕਿਹੜੇ ਕਿਹੜੇ ਬੰਦੇ ਨੇ, ਠੀਕ ਹੈ, ਕਰਾ ਕੇ ਆਪਾਂ ਕਾਰਵਾਈ ਕਰਾਂਗੇ।
ਹਾਂ, ਇਹ ਝਾੜੀਆਂ ਕਾਰਨ ਹੀ ਕੋਈ ਵੇਖ ਕੇ ਨਹੀਂ ਆਉਂਦਾ ਜੀ ਵੈਸੇ। ਹੁਣ ਆਪਣੇ ਹਾਂ, ਜਾਂ ਸੱਪ।
ਉਹ ਪੁਲਿਸ ਵਾਲੇ ਆਉਂਦੇ ਨੇ ਹੋਰਨ ਉੱਥੋਂ। ਮੈਂ ਡੀਐਸਪੀ ਨੂੰ ਵੀ ਕਿਹਾ, ਮੈਂ ਕਿਹਾ ਜੀ ਤੁਹਾਡਾ ਜਿਹੜਾ ਪੁਲਿਸ ਵਾਲਾ ਆਉਂਦਾ ਹੈ, ਉਹ ਉੱਥੋਂ ਹੋਰਨ ਕਿਉਂ ਮਾਰਦਾ ਹੈ? ਹੋਰਨ ਤੇ ਮਾਰਨਾ ਹੀ ਨਹੀਂ ਚਾਹੀਦਾ। ਜਦ ਤੁਸੀਂ ਜਾ ਕੇ ਰੇਡ ਕਰਨਾ ਹੈ ਤੇ ਫਿਰ ਹੋਰਨ ਦਾ ਮਤਲਬ ਕੀ ਹੈ? ਉਹ ਉੱਥੋਂ ਹੀ ਮਾਰਦੇ ਨੇ। ਉਹ ਕਹਿੰਦਾ ਅੱਜ ਤੋਂ ਬਾਅਦ ਹੋਰਨ ਨਹੀਂ, ਉਸ ਤੋਂ ਬਾਅਦ ਹੋਰਨ ਤੇ ਨਹੀਂ ਵੱਜਿਆ, ਪਰ ਉਹ ਕੰਮ ਤੇ ਨਹੀਂ ਹੋਇਆ।
ਇਹ ਸਾਰਿਆਂ ਨੂੰ ਕਵਰ ਕਰ ਦਿਓ ਨਾਲੇ।
ਮੇਰਾ ਤਾਂ ਸਮਾਨ ਚੋਰੀ ਕਰ ਗਏ। ਮੈਂ ਤੇ ਤ- ਪੁਲਿਸ 'ਚ ਰਿਪੋਰਟ ਲਿਖਾਈ ਹੈ ਵੀ ਪੰਜਾਹ ਸੱਠ ਹਜ਼ਾਰ ਰੁਪਏ ਦਾ ਮ- ਸਮਾਨ ਲੈ ਕੇ ਲੈ ਗਏ, ਉਹੀ ਉਹ ਨਸ਼ੇੜੀ।
ਮੇਨ ਤਾਂ ਡਿਵੈਲਪ ਦਾ ਹੈਗਾ ਜੀ, ਡਿਵੈਲਪ ਹੋ ਜਾਏ ਤਾਂ ਫਿਰ ਸਾਰੇ ਕੰਮ ਆਪੇ ਬੰਦ ਹੋ ਜਾਣਗੇ।
ਪ੍ਰਧਾਨ ਜੀ, ਤੁਸੀਂ ਨਾ ਚੈੱਕ ਕਰਾ ਲਓ ਸਾਰਾ, ਕੋਈ ਨਾ ਮਹੱਲਾ ਰਹਿ ਨਾ ਜਾਵੇ, ਸਾਰਾ ਸਰਵੇ ਕਰਾ ਲਓ।
ਉਧਰਲੀ ਪਾਤੀ ਨਾ ਜਿਹੜੀ ਦਿਖਾਈਆਂ।
ਇਹ ਹੋ ਜਾਵੇ, ਮੈਂ ਕਹਿੰਦਾ ਸਾਲ ਦੇ ਅੰਦਰ ਅੰਦਰ ਇਹ ਸਾਰੇ ਬਣਾ ਦੇਣਗੇ।
ਹਾਂ, ਹੋ ਜੇ ਕਵਰ ਹੋ ਜਾਏਗਾ ਜੀ।
ਉਹ ਰੋਜ਼ ਆਉਂਦੇ ਨੇ ਮੇਰੇ ਕੋਲ, ਆਉਂਦੇ ਵੀ ਕਦੋਂ ਇਹਨਾਂ ਨੇ। ਮੈਂ ਬਹੁਤ ਜਣਿਆਂ ਨੂੰ ਨਿਸ਼ਾਨਦੇਹੀ ਦਿੱਤੀ ਉਹਦੇ ਨਾਲ ਕਮੇਟੀ ਵਾਲੇ ਨਾਲ।
ਸਵੇਰੇ ਕੱਢ ਲਓ ਟਾਈਮ, ਫਿਰ ਆਪਾਂ ਹੋਰ ਫੋਨ ਕਰ ਜਦੋਂ ਕਹੋਗੇ ਦਿਖਾ ਦਾਂਗੇ।
ਖਾਂਦਾ ਨਾ ਹਾਂ, ਉਹ ਉਹ ਮੈਨੂੰ ਬੁਲਾ ਲੈਂਦੇ ਜਦੋਂ ਵੀ।
ਥੋੜਾ ਜਿਹਾ ਡਿਵੈਲਪ ਹੋ ਜਾਏਗਾ ਜੀ, ਸਾਰਾ ਆਪੇ ਸੁਧਾਰ ਹੁੰਦਾ ਜਾਏਗਾ ਜੀ।
ਇਹ ਮੈਨੂੰ ਜ਼ੁਬਾਨੀ ਕਲਾਮੀ ਪਤਾ ਕਿੱਥੇ ਕਿਹੜਾ।
ਹੁਣ ਅਸੀਂ ਆਪ ਹੱਥੀਂ ਬੂਟੇ ਲਾਏ ਵੀ, ਬੂਟੇ ਸਾਰੇ ਮਰ ਗਏ ਜੀ ਉਹ ਪਾਣੀ
ਅਗਰ ਤੁਸੀਂ ਹੱਥ ਜੋੜਦੇ ਜੋ ਵੋਟਾਂ ਲੈਂਦੇ ਨੇ ਨਾ, ਹੁਣ ਅਸੀਂ ਤੁਹਾਡੇ ਅੱਗੇ ਹੱਥ ਜੋੜਨਾ ਆ, ਖਾਣੇ ਦਾ ਕੋਈ ਕਰੋ।
ਉਹ
ਮਾਤਾ ਜੀ, ਤੁਹਾਡੇ ਤੋਂ ਪਹਿਲਾਂ ਹੀ ਮੈਂ ਕਹਿਤਾ।
ਸਾਨੂੰ ਤਾਂ ਅੱਜ ਦੋ ਢਾਈ ਮਹੀਨੇ ਹੋ ਗਏ ਬਿਮਾਰ ਨੂੰ।
ਦੱਸੋ ਬਈ।
ਨਾਲਾ ਕਵਰ ਕਰਾਉਣਾ ਹੈ।
ਨਾਲੇ ਦੇ ਉੱਤੇ ਜਿਹੜੀ ਸਲੈਬ ਪਾ ਦਿਓ।
ਹਾਂ, ਠੀਕ ਹੈ, ਪੈਣੀ ਚਾਹੀਦੀ ਹੈ।
ਇੱਕ ਤਾਂ ਸਫਾਈ ਕਰਾ ਦਿਓ, ਸਲੈਬ ਪਾ ਦਿਓ। ਹੋਰ ਹੋਰ ਕੰਮ ਜੀ?
ਨਹੀਂ, ਹੋਰ ਕੋਈ ਨਹੀਂ।
ਇਹ ਕਰਾ ਦਿੰਦੇ ਜੀ।
ਬਸ ਇਹ ਹੀ ਹੈ, ਕਰਾ ਦਿਓ।
ਪਹਿਲਾਂ ਹੀ ਕਹਿਤਾ।
ਇਹ ਪਹਿਲਾਂ ਹੀ ਤਾਂ ਹੀ ਮਾਤਾ ਆਇਆ ਤੁਹਾਡੇ ਕੋਲ ਹੁਣ ਵੇਖਣ ਕੀ ਹੋਣਾ ਵਾ।
ਮੱਛਰ ਵੱਢਦਾ ਹੈਗਾ। ਠੀਕ ਹੈ, ਹਾਂ।
ਤੇ ਅਗਲੀ ਵਾਰੀ ਫਿਰ ਵੋਟਾਂ ਦਾ
ਹੈਲੋ।
ਉਹ ਪਾਵਾਂਗੇ ਲੈ, ਇਹ ਕਿਹੜੀ ਗੱਲ ਹੈ?
ਮੈਮ, ਇੱਕ ਮੈਂ ਨਾ Fazilka ਦਾ ਧੋਬੀਘਾਟ ਮਹੱਲਾ ਇੱਧਰ ਆਇਆ।
ਜਿਹੜੇ ਕੰਮ ਕਰਾਉਂਦੇ ਨੇ ਉਹਨਾਂ ਦਾ।
ਮੈਨੂੰ ਇੱਥੇ ਆਪਣੇ ਮਿਲੇ ਨੇ ਲੋਕ, ਕਹਿੰਦੇ ਨੇ ਕੋਈ ਇੱਥੇ ਨਾ ਜਿਵੇਂ ਛੋਟਾ ਮੋਟਾ ਕੋਈ ਨਸ਼ੇ ਕਰਨ ਬੈਠ ਜਾਂਦੇ ਨੇ ਤੇ ਝਾੜੀਆਂ ਦੇ ਵਿੱਚ ਬੰਦੇ, ਤੇ ਇੱਥੇ ਚੈੱਕ ਕਰਵਾਓ ਡਿਊਟੀ ਲਾ ਕੇ ਨਾ, ਧੋਬੀਘਾਟ ਮਹੱਲਾ ਹੈ। ਤੁਹਾਨੂੰ ਮੈਂ ਡਿਟੇਲ ਭੇਜ ਦਿੰਦਾ, ਅੰਕਲ ਹੈਗੇ ਨੇ, ਇਹਨਾਂ ਦਾ ਨਾਮ ਤੇ ਫੋਨ ਨੰਬਰ ਤੁਹਾਨੂੰ ਦੱਸ ਦੇਣਗੇ ਸਾਰਾ, ਜਿਹੜਾ ਅਫਸਰ ਆਊਗਾ ਨਾ ਇੱਥੇ।
ਹੈਲੋ।
ਹਾਂ, ਠੀਕ ਹੈ।
ਇਹਨਾਂ ਦਾ ਨੰਬਰ ਦੇ ਦਿਓ।
ਮੈਂ ਐਸਐਸਪੀ ਸਾਹਿਬ ਨੂੰ ਕਹਿਤਾ, ਠੀਕ ਹੈ।
ਜਿਹੜਾ ਕਿਰਾਏਦਾਰ ਉਹ ਕਹਿੰਦਾ ਨਾਲੇ ਗਾਲਾਂ ਕੱਢਦੇ ਨੇ ਸਾਨੂੰ ਤੇ ਨਾਲੇ ਇੱਥੇ ਕਰਦੇ ਨੇ।
ਨਹੀਂ ਨਹੀਂ, ਆਹ ਜਿਹੜੇ
ਜਿਹੜੀ ਸੜਕ ਹੈ ਉਹ ਜਿੱਥੇ ਘਰ ਨੇ ਆਪਾਂ ਉਹ ਬਣਾ ਲੈਂਦੇ।
ਵੇਖੋ, ਜਿੱਥੇ ਜਿੱਥੇ ਘਰ ਜਿੱਥੇ ਘਰ ਨੇ ਨਾ, ਕੋਈ ਘਰ ਤੇ ਰਹਿ ਰਿਹਾ ਹੈ, ਆਪਾਂ ਪਹਿਲਾਂ ਉਹ ਕਰੋ।
ਆ ਗਿਆ ਕੰਮ ਸਿਸਟਮ।
ਜਿੱਥੇ ਕੋਈ ਰਹਿ ਹੀ ਨਹੀਂ ਰਿਹਾ, ਮਕਾਨ ਨਹੀਂ, ਉੱਥੇ ਜੇ ਲੋੜ ਹੀ ਨਹੀਂ, ਉਹ ਬਾਅਦ 'ਚ ਵੇਖ ਲਾਂਗੇ। ਪਹਿਲਾਂ ਜਿੱਥੇ ਕੋਈ ਰਹਿ ਰਿਹਾ, ਆਹ ਦੇਖੋ, ਇਹ ਹੋ ਗਈ।
ਹਾਂ, ਜਿੱਥੇ ਵਿਚਾਰਾ ਲੋਕਾਂ ਨੂੰ ਦਿੱਕਤ ਹੈ।
ਹਾਂ, ਤੇ ਇੱਕ ਮੈਂ ਤੁਹਾਨੂੰ ਪਿੱਛੇ ਗਈ ਸੀਗੀ ਚੈੱਕ ਚੈੱਕ ਕਰਕੇ
ਹਾਂਜੀ, ਉਹ ਦੇਖ ਲਿਆ। ਹਾਂਜੀ, ਮੇਨ ਰੋਡ ਜੀ ਸਾਰਾ, ਦੋ ਰੋਡ ਐਵੇਂ ਹੋ ਜਾਣੇ।
ਇਹਦੀ ਸਾਰੀ ਇਨਕੁਆਇਰੀ ਕਰੋ, ਜਿਨ੍ਹਾਂ ਨੇ ਕੋਈ ਕਬਜ਼ਾ ਕੀਤਾ ਉਹਨਾਂ ਨੂੰ ਸਮਝਾਓ ਵੀ ਕਬਜ਼ਾ ਛੱਡ ਦਿਓ।
ਠੀਕ ਹੈ।
ਜੇ ਨਹੀਂ ਛੱਡਦੇ ਫਿਰ ਸੈਕਿੰਡ ਹੈਗੀ ਹੈ, ਆਪਦੀ ਕਾਰਵਾਈ ਕਰੋ।
ਠੀਕ।
ਕੋਈ ਕਬਜ਼ਾ ਕਿਸੇ ਨੂੰ ਕੋਈ ਨਾ ਕਰੇ ਕੋਈ ਨਜਾਇਜ਼, ਠੀਕ ਹੈ। ਔਰ ਇਹਦੀ ਇਨਕੁਆਇਰੀ ਕਰੀਏ ਆਪਾਂ ਕਲੋਨੀ ਦੀ, ਕਿਉਂ ਨਹੀਂ ਕੀਤਾ ਗਿਆ ਕੰਮ ਇਹ। ਹੁਣ ਇਹ ਜਿਵੇਂ ਆਪਣੇ ਆਏ ਸੀਗੇ ਜਿਨ੍ਹਾਂ ਦਾ ਪਲਾਟ ਸੀਗਾ, ਇਹਨਾਂ ਦਾ ਪਲਾਟ ਇਹਨਾਂ ਦਾ ਪਲਾਟ ਤਾਂ ਹੈਗਾ, ਪਰ ਇਹਨੂੰ ਪਤਾ ਨਹੀਂ ਕਿੱਥੇ ਹੈਗਾ।
ਦੇ ਦਿਓ ਸਵੇਰੇ ਐਪਲੀਕੇਸ਼ਨ ਆਪਾਂ ਲਾ ਦਾਂਗੇ। ਹਾਂਜੀ।
ਇਹੋ ਜਿਹੇ ਪਤਾ ਨਹੀਂ ਕਿੰਨੇ ਵਿਚਾਰੇ ਲੋਕ ਹੋਣਗੇ।
ਹੋਣਗੇ, ਹਾਂਜੀ ਸਰ, ਹੈਗੇ ਆ ਕੋਈ।
ਸਾਰੀ ਇਨਕੁਆਇਰੀ ਕਰਕੇ ਜਿਹਦੀ ਕਿਸ ਬੰਦੇ ਦੀ ਅਣਗਹਿਲੀ ਹੈ, ਕਿਹੜੇ ਅਫਸਰ ਦੀ ਹੈ, ਸਾਰੀ ਰਿਪੋਰਟ ਬਣਾਓ।
ਕੋਰਟਾਂ 'ਚ ਗਏ ਨੇ ਵਿਚਾਰੇ, ਹਾਂਜੀ।
ਏਡੀਸੀ ਸਾਹਿਬ ਨੂੰ ਮੈਂ ਕਹਿਤਾ, ਤੁਸੀਂ ਇੱਕ ਐਪਲੀਕੇਸ਼ਨ ਦਿਓ ਏਡੀਸੀ ਸਾਹਿਬ ਨੂੰ, ਸਵੇਰੇ ਦੇ ਕੇ ਆਇਓ। ਏਡੀਸੀ ਜੀ ਹੈਗੇ ਨੇ ਨਿਸ਼ਾਨਦੇਹੀ, ਪਲੱਸ ਸਾਨੂੰ ਇਹ ਜਿਹੜਾ ਪਲਾਟ ਦਿੱਤਾ ਗਿਆ, ਪਰ ਅੱਜ ਤੱਕ ਸਾਨੂੰ ਇਹ ਦੱਸਿਆ ਹੀ ਨਹੀਂ ਗਿਆ ਕਿੱਥੇ ਹੈ।
ਨਿਸ਼ਾਨਦੇਹੀ ਵਾਸਤੇ।
ਠੀਕ ਹੈ, ਐਪਲੀਕੇਸ਼ਨ ਦਿਓ, ਮੈਂ ਕਰਾਉਣਾ ਇਨਕੁਆਇਰੀ ਇਨਕੁਆਇਰੀ ਜਿਹੜੇ ਅਫਸਰ ਦੀ ਕੋਈ ਇਨਕੁਆਇ- ਅਹ ਹੈਗੀ ਹੈ ਅਣਗਹਿਲੀ, ਉਹਦੇ ਖਿਲਾਫ ਆਪਾਂ ਕਾਰਵਾਈ ਕਰੀਏ। ਤੁਹਾਨੂੰ ਪਰੇਸ਼ਾਨ ਕੀਤਾ, ਉਹਨੂੰ ਤਾਂ ਪਤਾ ਲੱਗੇ ਨਾ ਅਫਸਰ ਨੂੰ, ਅਸੀਂ ਕੰਮ ਕਰਕੇ ਦੇਣਾ ਹੁੰਦਾ। ਇਹ ਥੋੜਾ ਵੀ ਬੋਲੀ ਕਰਤੀ ਪਲਾਟਾਂ ਦੀ, ਉਸ ਤੋਂ ਬਾਅਦ ਪਤਾ ਹੀ ਨਹੀਂ ਅਗਲੇ ਦਾ ਪਲਾਟ ਕਿੱਥੇ ਹੈ।
ਇੱਥੇ ਸਾਰੀ ਇਹ ਇਹ ਸਾਰੀ ਸੜਕਾਂ ਤੇ ਇੱਕ ਵਾਰੀ ਮਿੱਟੀ ਵੀ ਪੈ ਚੁੱਕੀ ਹੈ ਯਾਨੀ ਵੇਲੇ ਉਦੋਂ ਮਿੱਟੀ ਦਾ ਠੇਕਾ ਉਹਨਾਂ ਪੰਜੇ ਕੋਲ ਹੈਗਾ ਸੀ, ਉਦੋਂ ਮਿੱਟੀ ਪਾ ਕੇ ਉਹ ਸਾਰੀ ਰੋਡ।
ਨਹੀਂ ਜੀ, ਮਿੱਟੀ ਤਾਂ ਹੁਣ ਪਈ ਹੈ ਜੀ, ਇੱਕ ਸਾਲ ਹੋਇਆ ਜੀ, ਪਹਿਲਾਂ ਪਈ ਨਹੀਂ ਸਰ, ਹੁਣ ਫੈਸਟ ਕਰ
ਕੀ ਆਖਿਆ? ਕੀ ਆਖਿਆ ਤੁਸੀਂ? ਕਹਿੰਦੇ ਸਾਲ
ਸਾਲ ਪਹਿਲਾਂ ਮਿੱਟੀ ਕਦੋਂ ਪਈ?
ਉਹ ਇੱਥੇ ਜੇ ਕੋ ਠੇਕਾ ਸੀ।
ਚਲ ਕੋਈ ਗੱਲ ਨਹੀਂ, ਆਪਾਂ ਉਹ ਤਾਂ ਆਪਣਾ ਮੈਟਰ ਉਹ ਵੀ ਰਹਿੰਦੇ ਪਏ ਨੇ, ਕੁਝ ਉਹਨਾਂ ਨੂੰ ਵੀ ਪਤਾ ਹੋਵੇਗਾ।
ਨਹੀਂ ਖੋਲਨੇ ਹੁੰਦੇ।
ਉਦੋਂ ਤਾਂ ਫਿਰ ਕੀ ਹੁੰਦਾ ਸੀ, ਮਿੱਟੀ ਹਵਾ 'ਚ ਪੈ ਜਾਂਦੀ ਸੀ।
ਹਵਾ ਹੀ ਪਈ ਜਾਂਦੀ।
ਕੋਈ ਨਹੀਂ, ਇਨਕੁਆਇਰੀ ਕਰੋ।
ਉਹਨੂੰ ਚਾਲੀ ਲੱਖ ਉਹਦੇ ਤੇ ਲੱਗਿਆ।
ਪਾਰਕਾਂ ਖਾਲੇ ਨਹੀਂ ਮਾਰੇ, ਖਾਲੇ ਖਾਲੀਆਂ।
ਬਾਬੂ ਜੀ, ਘੁੰਮੋ ਨਾਲ ਹੋ। ਜਗਦੀਪ,
ਖਾਲੀਆਂ ਚ ਆਵੇ।
ਇੱਧਰ ਆਓ। ਤੁਸੀਂ ਹੁਣ ਇਹਦਾ ਕੀ ਕਰਨਾ, ਜਿਹੜਾ ਖਾਲਾ ਸਾਰਾ ਸਫਾਈ ਕਰਾ ਦਿਓ ਜੀ। ਠੀਕ ਹੈ। ਠੀਕ ਹੈ। ਇਹਦੇ ਚ ਕੀ ਹੈ, ਖਾਲੇ ਦਾ ਜਿਹੜਾ ਪਾਣੀ ਐਟ ਲਾਸਟ ਜਿਹੜਾ ਖਾਲਾ ਹੈ, ਉੱਥੇ ਸਫਾਈ ਨਹੀਂ ਤਾਂ ਪਿਛਲਾ ਪਾਣੀ ਕਿਵੇਂ ਨਿਕਲੇਗਾ?
ਹੁਣ ਬਾਰਿਸ਼ਾਂ ਦੇ ਮੌਸਮ।
ਐ ਚਲਦੇ ਆਓ, ਬਾਰਿਸ਼ਾਂ ਨੇ, ਇਹਨੂੰ ਦੋ ਦਿਨਾਂ ਦੇ ਵਿੱਚ ਸਫਾਈ ਕਰਾਓ ਜੀ। ਬਹੁਤ ਚੌੜਾ ਖਾਲਾ ਹੈ ਤਾਂ ਮਸ਼ੀਨਾਂ ਨਾਲ ਹੋ ਜਾਏਗੀ। ਠੀਕ ਹੈ, ਇਹ ਕਰਵਾ ਦਿਓ। ਉਰੇ ਆਓ ਤੁਸੀਂ, ਦਿਖਾਓ ਕਿਹੜਾ ਕਿਹੜਾ ਤੁਹਾਡਾ।
ਸਰ, ਅੰਡਰਗਰਾਉਂਡ ਨਹੀਂ ਹੋ ਸਕਦਾ ਕਿ ਪਿੱਛੇ
ਕਰਵਾ ਦਿਓ ਅੰਡਰਗਰਾਉਂਡ।
ਸਾਰਾ ਕਵਰ।
ਤਾਂ ਆਈਓ ਸਾਹਿਬ ਕੋਈ ਕਬਜ਼ਾ ਨਾ ਹੋਵੇ।
ਠੀਕ ਹੈ ਜੀ, ਆਪਾਂ ਸਵੇਰੇ ਚੈੱਕ।
ਠੀਕ ਹੈ, ਜਿਨ੍ਹਾਂ ਨੇ ਕੋਈ ਕਬਜ਼ਾ ਕੀਤਾ ਹੈ ਉਹਨਾਂ ਨੂੰ ਸਮਝਾਓ ਆਪਦਾ ਕਬਜ਼ੇ ਛੱਡਣ, ਨਹੀਂ ਤਾਂ ਕਾਰਵਾਈ ਕਰੋ।
ਠੀਕ ਹੈ।
ਸੈਕਿੰਡ, ਜਿਹੜੀ ਇਹ ਦੋ ਹਜ਼ਾਰ ਗਿਆਰਾਂ ਦੇ ਵਿੱਚ ਕਲੋਨੀ ਕਟੀਚੀ ਹੈ,
ਇਹ ਦੋ ਹਜ਼ਾਰ ਦੋ ਦੀ ਕੀਤੀ ਹੈ।
ਜੋ ਵੀ ਹੈ, ਇਹਦੀ ਇਨਕੁਆਇਰੀ ਕਰੋ। ਪ੍ਰੋਪਰ, ਇੱਕ ਮਿੰਟ ਜੀ, ਪ੍ਰੋਪਰ ਆਪਾਂ ਜਿਹਨੇ ਕਲੋਨੀ ਕੱਟਣੀ ਭਰਤੀ ਪਾ ਕੇ ਦੇਣੀ ਹੁੰਦੀ ਹੈ, ਠੀਕ ਹੈ, ਸੜਕਾਂ ਬਣਾ ਕੇ ਦੇਣੀਆਂ ਹੁੰਦੀਆਂ ਨੇ।
ਉਹ ਆਪਾਂ ਹੀ
ਆ ਇਹ ਕਲੋਨੀ ਇਹ
ਭਾਵੇਂ ਨਗਰ ਕੌਂਸਲ ਹੈ, ਜੋ ਮਰਜ਼ੀ ਹੈ, ਬਣਾ ਕੇ ਦੇਣਾ ਹੁੰਦਾ ਹੈ।
ਹਾਂ, ਬਣਾ ਕੇ।
ਇਹ ਤਾਂ ਕੁਝ ਵੀ ਨਹੀਂ ਹੈ।
ਕੁਛ ਨਹੀਂ।
ਠੀਕ ਹੈ, ਆ ਚਾਰ ਪੰਜ ਘਰ ਦੇਖੇ ਵਿਚਾਰੇ ਕਿੰਨੇ ਔ- ਅ, ਮੈਂ ਅੱਜ ਅ, Fazilka ਦੇ ਧੋਬੀਘਾਟ ਮੁਹੱਲਾ ਔਰ ਨਾਲ ਲੱਗਦੀ ਅ, ਦੁਰਗਾ ਕਲੋਨੀ ਵਾਲੀ ਸਾਈਡ, ਇਹਨਾਂ ਏਰੀਆ ਦੇ ਵਿੱਚ ਆਇਆ। ਅੱਜ ਜਿਹੜਾ ਅਸੀਂ ਆਪ ਦੀ ਸਰਕਾਰ ਆਪ ਦੇ ਦੁਆਰ ਕੈਂਪ ਲਗਾਇਆ ਸੀ, ਉੱਥੇ ਮੈਨੂੰ ਲੋਕ ਬਹੁਤ ਸਾਰੇ ਆ ਕੇ ਮਿਲੇ ਸੀ, ਜਿਨ੍ਹਾਂ ਨੇ ਮੈਨੂੰ ਆਪਦੀਆਂ ਮੁਸ਼ਕਲਾਂ ਦਾ ਦੱਸਿਆ ਔਰ ਵੱਖ-ਵੱਖ ਜਿਹੜੀਆਂ ਸਮੱਸਿਆਵਾਂ ਲੋਕਾਂ ਨੇ ਉੱਥੇ ਮੈਨੂੰ ਦੱਸੀਆਂ ਔਰ ਮੈਂ ਉਹਨਾਂ ਨੂੰ ਆਪ ਕਿਹਾ ਕਿ ਤੁਸੀਂ ਮੈਨੂੰ ਥੋੜਾ ਸਮਾਂ ਦਿਓ, ਅੱਜ ਮੈਂ ਸ਼ਾਮ ਨੂੰ ਆਪ ਉੱਥੇ ਮੌਕੇ ਤੇ ਆਉਣਾ, ਅਧਿਕਾਰੀ ਸਾਹਿਬਾਨ ਸਾਰੇ ਨਾਲ ਆਉਣਗੇ ਔਰ ਮੌਕੇ ਤੇ ਜਾ ਕੇ ਦੇਖਾਂਗੇ ਕੀ ਕਿੱਥੇ ਕਮੀ ਹੈ ਔਰ ਉਸ ਕਮੀ ਨੂੰ ਅਸੀਂ ਕਿਸ ਤਰੀਕੇ ਨਾਲ ਅਸੀਂ ਉਸ ਸਮੱਸਿਆ ਦਾ ਹੱਲ ਕੱਢ ਸਕਦੇ ਹਾਂ। ਤਾਂ ਅੱਜ ਸਾਰੇ ਸਾਡੇ ਅਧਿਕਾਰੀ ਨਗਰ ਕੌਂਸਲ ਦੇ ਈਓ ਸਾਹਿਬ ਔਰ ਉਹਨਾਂ ਦੀ ਸਾਰੀ ਟੀਮ, ਸਾਡੇ ਸੀਵਰੇਜ ਵਾਟਰ ਸਪਲਾਈ ਡਿਪਾਰਟਮੈਂਟ ਦੇ ਸਾਰੇ ਅਫਸਰ ਸਾਹਿਬਾਨ, ਸਾਰੇ ਸਾਡੇ ਜਿੰਨੇ ਵੀ ਅ, ਹੋਰ ਇਸ ਜਿਹੜਾ ਵਾਰਡ ਨੰਬਰ ਉੱਨੀ ਹੈ ਔਰ ਨਾਲ ਦੇ ਮਹੱਲਿਆਂ ਦੇ ਜਿਹੜੇ ਵਾਸੀ ਨੇ, ਉਹ ਸਾਡੇ ਨਾਲ ਆਏ ਨੇ। ਸਾਡੇ ਪ੍ਰਧਾਨ ਜੀ ਔਰ ਸਾਡੀ ਸਾਰੀ ਟੀਮ ਦੇਖਿਆ, ਲੋਕਾਂ ਨੂੰ ਮਿਲੇ ਆ, ਜੋ ਲੋਕਾਂ ਨੇ ਪਰੇਸ਼ਾਨੀਆਂ ਮੁਸ਼ਕਲਾਂ ਆਪਦੀਆਂ ਦੱਸੀਆਂ ਨੇ, ਉਹ ਮੁਸ਼ਕਲਾਂ ਇੱਥੇ ਅਸੀਂ ਆ ਕੇ ਚੈੱਕ ਕੀਤੀਆਂ ਨੇ ਔਰ ਨਾਲ ਦੀ ਨਾਲ ਹੀ ਅਧਿਕਾਰੀਆਂ ਦੀ ਡਿਊਟੀ ਲਗਾ ਦਿੱਤੀ ਗਈ ਹੈ। ਕਈ ਜਗ੍ਹਾ ਅ, ਜਿਹੜੀ ਭਰਤੀ ਪੈਣ ਵਾਲੀ ਹੈ, ਸੜਕਾਂ ਜਿਹੜੀਆਂ ਕਾਫੀ ਨੀਵੀਆਂ ਨੇ, ਭਰਤੀ ਪੈ ਕੇ ਸੜਕਾਂ ਬਣਨ ਵਾਲੀਆਂ ਨੇ, ਉਹ ਡਿਊਟੀ ਲਗਾ ਦਿੱਤੀ ਗਈ ਹੈ। ਔਰ ਜਿਹੜਾ ਇੱਕ ਨਾਲਾ ਹੈ, ਅ, ਨਾਲੇ ਦੀ ਸਫਾਈ ਹੋਣ ਵਾਲੀ ਸੀ, ਉਹ ਮੈਨੂੰ ਲੋਕਾਂ ਨੇ ਦਿਖਾਇਆ ਹੈ, ਉਹ ਹਦਾਇਤ ਕੀਤੀ ਗਈ ਹੈ ਦੋ ਦਿਨਾਂ ਦੇ ਵਿੱਚ ਉਹਨੂੰ ਸਾਫ਼ ਕਰਕੇ ਉਸ ਤੋਂ ਬਾਅਦ ਨਾਲੇ ਨੂੰ ਕਵਰ ਕਰਕੇ ਉਹਦੇ ਉੱਪਰ ਸਲੈਬ ਪਾਉਣ ਦੀ ਜਿਹੜੀ ਕਾਰਵਾਈ ਹੈ, ਉਹ ਵੀ ਜਿਹੜੀ ਜਲਦ ਸ਼ੁਰੂ ਕੀਤੀ ਜਾਵੇ। ਔਰ ਨਾਲ ਹੀ ਇੱਕ ਸਾਡੇ ਅ, ਇੱਥੋਂ ਦੇ ਵਾਸੀ ਮਿਲੇ ਸੀਗੇ, ਜਿਨ੍ਹਾਂ ਨੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਇੱਥੇ ਇੱਕ ਕਲੋਨੀ ਕੱਟੀ ਗਈ ਸੀ, ਔਰ ਉਹ ਕਲੋਨੀ ਇਹਨਾਂ ਨੇ ਉਦੋਂ ਬੋਲੀ ਹੋਈ ਸੀਗੀ, ਬੋਲੀ ਤੇ ਆਪਦਾ ਪਲਾਟ ਲਿਆ ਸੀ, ਪਰ ਇਹਨਾਂ ਨੂੰ ਪਲਾਟ ਤਾਂ ਇਹਨਾਂ ਨੇ ਬੋਲੀ ਤੇ ਲੈ ਲਿਆ, ਮੌਜੂਦ ਜਿਹੜਾ ਮੌਕੇ ਤੇ ਕੋਈ ਕਬਜ਼ਾ ਨਹੀਂ ਦਵਾਇਆ ਗਿਆ ਔਰ ਹਵਾ ਦੇ ਵਿੱਚ ਹੀ ਪਲਾਟ ਇਹਨਾਂ ਦਾ ਘੁੰਮਦਾ ਰਿਹਾ। ਉਹ ਇਹਨਾਂ ਨੇ ਜਿਹੜੀ ਅੱਜ ਮੈਨੂੰ ਸ਼ਿਕਾਇਤ ਕੀ ਦੱਸੀ ਹੈ, ਤਾਂ ਉਹਦੀ ਮੈਂ ਏਡੀਸੀ ਜਨਰਲ ਸਾਡੇ ਪੋਪਲੀ ਜੀ, ਉਹਨਾਂ ਦੀ ਡਿਊਟੀ ਲਗਾਈ ਹੈ ਕਿ ਇਹਦੀ ਇਨਕੁਆਇਰੀ ਕੀਤੀ ਜਾਵੇ। ਉਸ ਸਮੇਂ ਦੇ ਵਿੱਚ ਕਿਹੜੇ ਕਿਹੜੀ ਕਲੋਨੀ ਦੇ ਕਿਹੜੇ ਕਿਹੜੇ ਪਲਾਟ ਜਿਹੜੇ ਕੱਟੇ ਗਏ ਔਰ ਉਹ ਪਲਾਟ ਲੋਕਾਂ ਨੂੰ ਜੇ ਉਹਨਾਂ ਨੇ ਬੋਲੀ ਤੇ ਲਏ ਸੀ, ਪੈਸੇ ਵੀ ਭਰੇ ਹੈ, ਪਰ ਉਹਨਾਂ ਨੂੰ ਮੌਕੇ ਤੇ ਜਿਹੜਾ ਕਬਜ਼ਾ ਨਹੀਂ ਮਿਲਿਆ, ਕਿਉਂ ਨਹੀਂ ਮਿਲਿਆ, ਇਹਦੀ ਇਨਕੁਆਇਰੀ ਕੀਤੀ ਜਾਵੇ। ਕਿਹੜੇ ਵੀ ਉਸ ਸਮੇਂ ਦੇ ਜਿਹੜੇ ਵੀ ਅਧਿਕਾਰੀ ਉਸ ਸਮੇਂ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਸੀ, ਅਣਗਹਿਲੀ ਸੀ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਉਹਨਾਂ ਨੂੰ ਵੀ ਪਤਾ ਲੱਗੇ ਜਿਸ ਤਰ੍ਹਾਂ ਲੋਕ ਪਰੇਸ਼ਾਨ ਹੋਏ ਨੇ ਔਰ ਉਹਨਾਂ ਤੇ ਕਾਰਵਾਈ ਉਹਨਾਂ ਨੂੰ ਪਤਾ ਲੱਗੇ, ਨਾਲੇ ਮੈਸੇਜ ਜਾਵੇ ਦੂਸਰੇ ਦੂਸਰੇ ਜਿਹੜੇ ਅਧਿਕਾਰੀ ਨੇ ਕਿ ਜੇ ਲੋਕਾਂ ਦਾ ਕੰਮ ਨਾ ਕਰੋਗੇ ਤੇ ਕਾਰਵਾਈਆਂ ਵੀ ਹੋਣਗੀਆਂ। ਤਾਂ ਉਸ ਲਿਹਾਜ਼ ਨਾਲ ਸਾਰੀ ਮੈਂ ਏਡੀਸੀ ਸਾਹਿਬ ਨੂੰ ਇਨਕੁਆਇਰੀ ਕਰਨ ਦਾ ਕਿਹਾ।
ਕਿੰਨੇ ਕੁ ਪਲਾਟ ਹੈਗੇ ਐਮਐਲਏ ਸਾਹਿਬ ਇੱਥੇ ਜਿਹੜੇ ਲੋਕ ਜਿਹੜੇ ਤੁਹਾਡੇ ਕੋਲ ਆਏ ਆ?
ਦੇਖੋ, ਇਹਨਾਂ ਨੇ ਮੈਨੂੰ ਦੱਸਿਆ ਕਾਫੀ, ਜਿਵੇਂ ਇੱਕ ਤਾਂ ਇਹ ਆਪ ਖੜੇ ਨੇ, ਜਿਵੇਂ ਹੋਰ ਵੀ ਕਈ ਲੋਕ ਨੇ, ਜਿਹੜੇ ਜਿਹੜੇ ਵੀ ਲੋਕ ਨੇ ਅਸੀਂ ਉਹਨਾਂ ਇਨਕੁਆਇਰੀ ਕਰਾਵਾਂਗੇ। ਏਡੀਸੀ ਸਾਹਿਬ ਦੀ ਮੈਂ ਡਿਊਟੀ ਲਗਾਈ ਹੈ। ਜਿੰਨੇ ਵੀ ਪਲਾਟ ਕਿਸੇ ਦਾ ਕੋਈ ਇੱਥੇ ਕਿਸੇ ਨੇ ਬੋਲੀ ਤੇ ਲਏ ਹੈ, ਉਹਨਾਂ ਨੂੰ ਜੇ ਕਬਜ਼ਾ ਨਹੀਂ ਮਿਲਿਆ ਤਾਂ ਉਹਨਾਂ ਨੂੰ ਪਲਾਟ ਜਿਹੜਾ ਉੱਥੇ ਵੈਰੀਫਾਈ ਕਰਾ ਕੇ ਉਹਦੀ ਨਿਸ਼ਾਨਦੇਹੀ ਕਰਾ ਕੇ ਪਲਾਟ ਦਵਾਇਆ ਜਾਏਗਾ। ਔਰ ਜੇ ਕਿਸੇ ਨੇ ਕੋਈ ਕਬਜ਼ਾ ਨਜਾਇਜ਼ ਕੀਤਾ ਹੈ, ਉਹਨੂੰ ਮੈਂ ਈਓ ਸਾਹਿਬ ਨੂੰ ਕਿਹਾ ਕਿ ਉਹਨਾਂ ਨੂੰ ਸਮਝਾਇਆ ਜਾਏ, ਕਬਜ਼ਾ ਛੱਡ ਦੇਣ, ਨਹੀਂ ਤਾਂ ਉਹਨਾਂ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਜੋ ਵੀ ਬਣਦੀ ਉਹ ਕੀਤੀ ਜਾਵੇ।
ਕੋਈ ਪਾਰਕ ਵੀ ਕਹਿੰਦੇ ਇੱਥੇ ਹੈਗੇ ਆ, ਕਹਿੰਦੇ ਚਾਲੀ ਲੱਖ ਰੁਪਈਆ ਪਾਰਕ ਤੇ ਲਾਤਾ।
ਦੇਖੋ, ਮੈਂ ਤਾਂ ਤੁਹਾਡੇ ਆਪ ਨਾਲ ਆਇਆ, ਜਿਵੇਂ ਲੋਕਾਂ ਨੇ ਦੱਸਿਆ ਇੱਥੇ ਕਾਗਜ਼ਾਂ ਦੇ ਵਿੱਚ ਤਾਂ ਕਹਿੰਦੇ ਬਹੁਤ ਕੁਝ ਹੋਇਆ ਹੈ, ਪਰ ਮੌਕੇ ਤੇ ਤੁਸੀਂ ਮੇਰੇ ਨਾਲ ਹੀ ਸੀਗੇ, ਤੁਸੀਂ ਵੀ ਦੇਖਿਆ, ਮੈਂ ਆਪ ਦੇਖਿਆ, ਮੌਕੇ ਤੇ ਕੋਈ ਇੰਨਾ ਕੰਮ ਨਹੀਂ ਹੋਇਆ। ਔਰ ਹੁਣ ਆਪਾਂ ਹੀ ਦੇਖ ਰਹੇ ਜਦੋਂ ਆ ਰਹੇ ਸੀ, ਐਡੇ ਵੱਡੇ ਵੱਡਾ ਸੱਪ ਦੇਖੇ ਆਪਾਂ ਦੋ ਜਾ ਰਹੇ ਸੀ, ਤਾਂ ਬੜਾ ਲੋਕਾਂ ਦਾ ਰਹਿਣਾ ਔਖਾ ਹੈ। ਔਰ ਮੈਂ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਜਿਹੜੇ ਇੱਥੋਂ ਦੇ ਮੁਹੱਲੇ ਦੇ ਵਾਸੀ ਨੇ, ਤੁਸੀਂ ਮੈਨੂੰ ਅੱਜ ਇਹ ਸਮੱਸਿਆ ਦੱਸੀ ਹੈ, ਮੈਂ ਆਪ ਆਇਆ ਤੁਹਾਡੇ ਕੋਲ ਔਰ ਇਹ ਜਿਹੜੀ ਤੁਹਾਡੀ ਸਮੱਸਿਆ ਦਾ ਜਿਹੜਾ ਹੱਲ ਹੈ ਥੋੜ੍ਹੇ ਦਿਨਾਂ ਦੇ ਵਿੱਚ ਹੀ ਅਸੀਂ ਕਰਾਂਗੇ। ਔਰ ਜਿਹੜੇ ਜਿਹੜੇ ਅਧਿਕਾਰੀਆਂ ਦੀ ਅਣਗਹਿਲੀ ਇਸ ਕਲੋਨੀ ਦੇ ਵਿੱਚ ਪਾਈ ਜਾਂਦੀ ਹੈ, ਉਹਨਾਂ ਅਧਿਕਾਰੀਆਂ ਤੇ ਕਾਰਵਾਈ ਕਰਾਂਗੇ ਔਰ ਇੱਕ ਮੈਸੇਜ ਦੇਵਾਂਗੇ ਕਿ ਅੱਗੇ ਤੋਂ ਕੋਈ ਵੀ ਅਧਿਕਾਰੀ ਜਿਹੜਾ ਅਣਗਹਿਲੀ ਨਾ ਕਰੇ, ਜੇ ਕੋਈ ਅਣਗਹਿਲੀ ਕਰੇਗਾ ਲੋਕਾਂ ਨੂੰ ਪਰੇਸ਼ਾਨੀ ਆਊਗੀ ਤਾਂ ਉਹਦੇ ਤੇ ਵੀ ਕਾਰਵਾਈ ਹੋਊਗੀ।
ਇਹਨਾਂ ਨੂੰ ਮੂਲਭੂਤ ਸੁਵਿਧਾਵਾਂ, ਗੰਦੇ ਪਾਣੀ ਦੀ ਨਿਕਾਸੀ, ਪੀਣ ਵਾਲਾ ਸਾਫ਼ ਪਾਣੀ, ਚੱਲਣ ਲਈ ਸੜਕਾਂ, ਸਟਰੀਟ ਲਾਈਟਾਂ ਕਦੋਂ ਤੱਕ ਮੁਹੱਈਆ ਹੋ ਜਾਣਗੀਆਂ?
ਦੇਖੋ, ਅੱਜ ਅਸੀਂ ਸਰਵੇ ਕਰਾ ਰਹੇ ਹਾਂ, ਮੇਰੇ ਨਾਲ ਵਾਟਰ ਸਪਲਾਈ ਸੀਵਰੇਜ ਡਿਪਾਰਟਮੈਂਟ ਦੇ ਵੀ ਜੇਈ ਸਾਹਿਬ ਆਏ ਨੇ ਔਰ ਇਹਨਾਂ ਦੇ ਸਾਰੇ ਜਿਹੜੇ ਟੀਮ ਹੈ ਉਹ ਵੀ ਇੱਥੇ ਸਰਵੇ ਕਰ ਰਹੀ ਹੈ। ਸੀਵਰੇਜ ਦੀ ਜਿਹੜੀ ਪਾਈਪਲਾਈਨ ਉਹ ਇੱਥੇ ਪਹਿਲਾਂ ਪਈ ਹੋਈ ਹੈ, ਪੀਣ ਵਾਲੇ ਪਾਣੀ ਦੀ ਪਾਈਪਲਾਈਨ ਇੱਥੇ ਨਹੀਂ ਸੀ, ਉਹ ਜਿਹੜਾ ਅਸੀਂ ਅੱਜ ਸਰਵੇ ਕਰਾ ਰਹੇ ਹਾਂ। ਇਹ ਸਰਵੇ ਕਰਾ ਕੇ ਅਸੀਂ ਜਿਹੜਾ ਸਾਡਾ ਡਿਪਾਰਟਮੈਂਟ ਹੈ, ਵਾਟਰ ਸਪਲਾਈ ਸੀਵਰੇਜ ਡਿਪਾਰਟਮੈਂਟ ਹੈ, ਚੰਡੀਗੜ੍ਹ ਆਫਿਸ ਜਿਹੜੇ ਸਾਡੇ ਮੰਤਰੀ ਨੇ, ਉਹਨਾਂ ਕੋਲ ਅਸੀਂ ਭੇਜਣਾ ਹੈ ਔਰ ਬੜਾ ਜਲਦੀ ਇਹ ਸਾਰੀਆਂ ਜਿੰਨੇ ਵੀ ਅ, ਜਿਹੜਾ ਵੀ ਸਰਵੇ ਹੋਊਗਾ, ਜਿਹੜਾ ਵੀ ਐਸਟੀਮੇਟ ਬਣੂਗਾ, ਉਹ ਐਸਟੀਮੇਟ ਨੂੰ ਪਾਸ ਕਰਵਾ ਕੇ ਗਰਾਊਂਡ ਤੇ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਵਿੱਚ ਹੀ ਅਸੀਂ ਜਿਹੜਾ ਕੰਮ ਸ਼ੁਰੂ ਕਰਵਾ ਦਿਆਂਗੇ। ਔਰ ਜਿੱਥੇ ਵੀ ਕੋਈ ਸੀਵਰੇਜ ਦੀ ਸਾਨੂੰ ਦੱਸਿਆ ਇਹਨਾਂ ਨੇ, ਅ, ਇੱਥੋਂ ਦੇ ਵਾਰਡ ਦੇ ਮਹੱਲੇ ਵਾਸੀਆਂ ਨੇ ਕਿ ਸੀਵਰੇਜ ਤਾਂ ਪਿਆ ਹੋਇਆ ਹੈ, ਪਰ ਉਹਦੀ ਜਿਹੜੀ ਹੈ ਸਾਫ਼ ਸਫਾਈ ਨਹੀਂ ਹੈ। ਕਈ ਕਿਸ ਕਿਸ ਅ, ਕਈ ਸੀਵਰੇਜ ਇਹੋ ਜਿਹੀ ਲਾਈਨ ਹੈ ਜਿਨ੍ਹਾਂ ਦੀ ਅਜੇ ਸਪਲਾਈ ਕਿਸੇ ਪਾਸੇ ਨਹੀਂ ਜੋੜੀ ਗਈ, ਤਾਂ ਉਹ ਵੀ ਮੈਂ ਈਓ ਸਾਹਿਬ ਦੀ ਡਿਊਟੀ ਲਗਾ ਦਿੱਤੀ ਹੈ, ਇਹਨੂੰ ਦੋ ਦਿਨਾਂ ਦੇ ਵਿੱਚ ਇੱਕ ਤਾਂ ਸਫਾਈ ਕਰਾਈ ਜਾਵੇ ਔਰ ਜੇ ਕੋਈ ਸੀਵਰੇਜ ਦੀ ਪਾਈਪਲਾਈਨ ਹੈ ਕਿਤੇ ਹੋਰ ਸਪਲਾਈ ਨਹੀਂ ਜੋੜੀ ਹੋਈ ਤਾਂ ਉਹਨੂੰ ਜੋੜਿਆ ਜਾਵੇ।
ਸਰ, ਕੋਈ ਖਾਲੇ ਦੀ ਸਮੱਸਿਆ ਵੀ ਦੱਸੀ ਗਈ ਹੈ?
ਹਾਂਜੀ।
ਹਾਂ, ਖਾਲੇ ਦੀ ਵੀ ਦੱਸੀ ਗਈ। ਤੁਹਾਨੂੰ ਮੈਂ ਦੱਸਿਆ ਅ, ਇੱਥੇ ਜਦੋਂ ਮੈਂ ਆਇਆ, ਲੋਕਾਂ ਨੂੰ ਮਿਲਿਆ, ਮੈਂ ਆਪ ਦੇਖਿਆ ਖਾਲੇ ਦੀ ਜਿਹੜੀ ਸਫਾਈ ਹੋਣ ਵਾਲੀ ਹੈ ਔਰ ਉੱਪਰ ਉਸ ਦੇ ਅ, ਜਿਹੜੀ ਸਲੈਬ ਪੈਣ ਵਾਲੀ ਹੈ, ਤਾਂ ਉਹ ਵੀ ਮੈਂ ਡਿਊਟੀ ਲਗਾ ਦਿੱਤੀ ਹੈ, ਦੋ ਦਿਨਾਂ ਦੇ ਵਿੱਚ ਵਿੱਚ ਇਹਦੀ ਸਫਾਈ ਕੀਤੀ ਜਾਵੇ ਖਾਲੇ ਦੀ, ਕਿਉਂਕਿ ਬਰਸਾਤਾਂ ਦਾ ਮੌਸਮ ਅੱਗੇ ਆ ਰਿਹਾ ਹੈ। ਔਰ ਉਸ ਤੋਂ ਬਾਅਦ ਜਿਹੜਾ ਐਸਟੀਮੇਟ ਲਗਾ ਕੇ ਉੱਪਰ ਜਿਹੜੀ ਵੀ ਸਲੈਬ ਪੈਣੀ ਹੈ, ਕੋਈ ਵਿੱਚ ਅ, ਗਿਰੇ ਨਾ, ਅ, ਕੋਈ ਵੀ ਕਿਸੇ ਦਾ ਨੁਕਸਾਨ ਨਾ ਹੋਵੇ, ਉੱਪਰ ਸਲੈਬ ਪਾਈ ਜਾਵੇ, ਉਹ ਵੀ ਮੈਂ ਅਧਿਕਾਰੀਆਂ ਡਿਊਟੀ ਲਗਾ ਦਿੱਤੀ।
ਈਓ ਸਾਹਿਬ ਕਹਿੰਦੇ।